ਕਾਰ ਆਪਕੇ ਦਰਵਾਜ਼ਾ ਜਿਹੜਾ ਪ੍ਰੋਗਰਾਮ ਚੱਲਿਆ ਹੈਗਾ ਉਸ ਦੇ ਵਿੱਚ ਤੁਸੀਂ ਦੇਖੋਗੇ 42 ਤਰ੍ਹਾਂ ਦੀਆਂ ਸੁਦਾਏ ਬਹੁਤ ਸਾਰੇ ਲੋਕ ਪਿੰਡਾਂ ਦੇ ਵਿੱਚ ਪਜਾਦਾ ਸੀ ਕੈਂਪ ਲੱਗੇ ਸੀ ਸੀਐਮ ਸਾਹਿਬ ਦੇ ਦਰਵਾਜ਼ੇ ਤੇ ਬਤਾਵਾ ਕਰ ਕਿ ਉਹਨਾਂ ਕੈਂਪਾਂ ਦੇ ਵਿੱਚ ਕੀ ਸੀਗਾ ਉਹਨਾਂ ਕੈਂਪਾਂ ਦੇ ਵਿੱਚ ਜਿਹੜਾ ਸਪੋਇਗਰ ਲੋਕ ਕਿਸੇ ਗਰੀਬ ਪਾਈってた ਸੀਗਾ ਦਲਤ ਪਾਈ ਜਦੋਂ 65 ਬਣਾ ਉਸ ਨੂੰ ਦਾਸ ਤੋਂ ਮੌਕੇ ਤੇ ਬਣਾਇਆ ਹੈਂਡੀਕੈਪਡ ਜਿਹੜੇ ਸੀਗੇ ਉਹਨਾਂ ਦੇ 65 ਬਣਾਏ ਕਿਸੇ ਤਰ੍ਹਾਂ ਕੋ ਪੈਨਸ਼ਨ ਸੀ ਬਿਰਵਾਦੀ ਚਾਹ ਬਜ਼ੁਰਗ ਸੀਗੇ ਉਹਨਾਂ ਲਈ ਵੀ ਕੁੜਾ ਪੈਨਸ਼ਨ ਸੀਗੇ ਉਹ ਸਾਲ ਆ ਸੀ ਜਿਹੜਾ ਮੌਕੇ ਦੇ ਉੱਤੇ ਜਿਹੜਾ ਸੀਗਾ ਇਹਨਾਂ ਦਾ ਕੀਤਾ ਹੈਗਾ ਪੀਐਮ ਸਾਹਿਬ ਐਨੇ ਆਰਡਰ ਕਰ ਦਿੰਦੇ ਜਨਤਾ ਦੇ ਹਿੱਤ ਦੇ ਭਲੇ ਦੀ ਕੰਮਾਂ ਦੀ ਕਿਸੇ ਕੇਵਲ ਸਾਨੂੰ ਫਤਾਂ ਨਹੀਂ ਲੱਗਦਾ ਕਿ ਅੱਜ ਜਿਹੜਾ ਹੋ ਗਿਆ ਪੈਸੇ ਕੰਮ ਜਿਹੜੇ ਅਨਗਿਰਧ ਕੰਮ ਹੈ ਜਿੰਦੋਂ ਦਾ ਕੋਈ ਰਿਸਟਰੀ ਨਹੀਂ ਹੈਗੀ ਸਿਰਫ ਜਿਹੜੇ ਅਸੀਂ ਆਪਣੇ ਕੰਮਾਂ ਦੇ ਹਦਾਰ ਤੇ ਵੋਟ ਲੈਣੀ ਆ ਇਹਨਾਂ ਕੈਂਡੀਡੇਟਸ ਜਿਹੜੇ ਚਲੇ ਗਏ ਐ ਇਹਨਾਂ ਨਾਲ ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਹੈ ਕੋਈ ਰਿਵਿਵ ਕੇ ਜੀ ਵਾਲੀ ਹੈ ਉਹ ਜਨਤਾ ਦੀ ਆਵਾਜ਼ ਹੈ ਉਹਨਾਂ ਦੀ ਇੱਕ ਸੋਚ بڑے ਦੇਸ਼ ਉਹਨਾਂ ਦਾ ਵਿਜ਼ਨ ਹੈ بڑے ਲਿਖ ਲੋਕ ਹੈ ਹਾਈਅਰ ਸੋਸਾਇਟੀ ਸੀਗੇ ਲੇਕਿਨ ਉਸ ਦੇ ਵਿੱਚ ਜੋ ਮੇਛਾ ਸ਼੍ਰੀਵਾਸ ਦੀ ਦੁਬਾਇਤ ਨਹੀਂ ਕਰ ਸਕਦਾ ਉਹਨਾਂ ਦੇ ਨਾਲ ਜਿਹੜਾ ਜੋ ਜੇਲ੍ਹ ਚ ਉਹਨਾਂ ਨੂੰ ਭੇਜਿਆ ਜਨਤਾ ਉਹ ਜੁੜੀ ਹੈ ਸਾਡੇ ਨਾਲ ਕੋਈ ਐਸੀ ਗੱਲ ਨਹੀਂ ਹੈਗੀ ਠੀਕ ਹੈ ਛੇਰ ਵੇਖੋ ਐ ਜਿਸ ਤਰ੍ਹਾਂ ਕੇ ਮੈਦਾਨ ਚ ਫੇਰਾਵੇਗਾ ਥੋੜੇ ਸਮੇਂ ਪਹਿਲਾਂ ਤੋਂ ਸਾਰੇ ਸਾਡੇ ਇਲੈਕਟ੍ਰੋਨਿਕ মিডিਆ ਫਿਡ মিডিਆ ਤੋਂ ਪੱਤਰਕਾਰ ਸਾਹਿਬਾਨ ਆਏ ਸਾਰਿਆਂ ਦਾ ਬਹੁਤ ਬੈਲਕਾ ਤੁਸੀਂ ਆਪਣੀ ਕੀਮਤੀ ਸਮਾਂ ਕਰਕੇ ਮਿਸ਼ਨ ਨੂੰ ਲੈ ਕੇ ਤੁਸੀਂ ਆਪਣੇ ذریعے ਜਿਹੜਾ ਜਨਤਾ ਦੀ ਬਾਤ ਜਨਤਾ ਦੇ ਵਿੱਚ ਪਹਚਾਣੀ ਹੈ ਤੋਂ ਬਹੁਤ ਬਹੁਤ ਧੰਨਵਾਦ ਔਰ ਸੈਕਟਰੀ ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬਹੁਤ ਸੇਵਾ ਮੈਂ ਜਿਨ੍ਹਾਂ ਨੇ ਜੰਦ ਦੇ ਰਿਵਿਜ਼ਨ ਕੀਤੀ ਹੈ ਔਰ ਬਹੁਤ سارے ਇਸ਼ੂਜ਼ ਨੂੰ ਲੈ ਕੇ ਕਿਉਂਕਿ ਸੀਐਮ ਸਾਹਿਬ ਬੜਾ ਉਹਨਾਂ ਦਾ ਅੱਛਾ ਵਿਜ਼ਨ ਹੈ ਕਜੰਦਰ ਪਹਿਲਾਂ ਵੀ ਜਿੰਨੀ ਚੋਣ ਦੇ ਵਿੱਚ ਬਹੁਤ ਵੱਡੀ ਗਿਰਤੀ ਦੇ ਚਿਤ ਪ੍ਰਾਪਤ ਕੀਤੀ ਸੀ ਔਰ ਅੱਜ ਵੀ ਇੱਕ ਜੰਦਰ ਦੇ ਵਿੱਚ ਜਿਹੜਾ ਸਾਰੇ ਸਾਡੇ ਵਰਕਰ ਸਾਥੀ ਸੀਗੇ ਐਮ.ਐਲ.ਐਸ. ਸ਼ਮਾਂ ਸੀ ਹਰਕਨ ਜਾਸ ਸੀਗੇ ਸਾਰੇ ਇਕੱਠੇ ਹੋਏ ਸੀ ਔਰ ਮੁਖੰਤਰੀ ਸਾਹਿਬ ਨੇ ਬਹੁਤ ਹੀ ਤਕੜੇ ਵਿਜ਼ਨ ਨੂੰ ਲੈ ਕੇ ਜੋ ਸਾਡੀਆਂ ਪਾਲਿਸੀਜ਼ ਐ ਉਹਨਾਂ ਨੂੰ ਅਸੀਂ ਜਨਤਾ ਦੇ ਵਿੱਚ ਲੈ ਕੇ ਜਾਵਾਂਗੇ ਇਲੈਕਸ਼ਨ ਜੋ ਲੋਕ ਸਭਾ ਦੀ ਹੋਣ ਜਾ ਰਹੀ ਹੈ ਜਿਵੇਂ ਕਿ ਐਜੂਕੇਸ਼ਨ ਦੀ ਆਪਾਂ ਗੱਲ ਕਰ ਲਈਏ ਉਸ ਦੇ ਵਿੱਚ ਜਿਹੜਾ 117 ਸਕੂਲ ਕੋਲੇ ਪ੍ਰਾਪ ਦੇ ਅੰਦਰ ਸਿਸਕੂਲੋ ਫੈਮਿਨਸ ਬਣਾਇਆ ਗਿਆ ਉਹ ਐਸੇ ਸਕੂਲ ਬਣਾਇਆ ਕਿ ਇੱਕ ਲੁਧਿਆਣੇ ਦੇ ਵਿੱਚ ਸਕੂਲ ਖੁੱਲਿਆ ਉਸ ਦੇ ਵਿੱਚ ਸਵਿੰਗ ਪੂਲ ਵੀ ਹੈਗਾ ਬਹੁਤ ਅੱਛੇ ਅੱਛੇ ਜਿਹੜੇ ਉਹੀ ਜਿਵੇਂ ਦਿੱਲੀ ਦੇ ਪੈਟਰਨ ਦੇ ਉੱਤੇ ਹੈ ਉਸ ਦੇ ਵਿੱਚ ਜਿਵੇਂ ਉਹਨਾਂ ਸਕੂਲਾਂ ਦੇ ਵਿੱਚ ਗਰੀਬ ਅਮੀਰ ਦਾ ਬੱਚਾ ਪੜੇਗਾ ਤਾਂ ਕਿ ਲੋਕਾਂ ਨੂੰ ਐਜੂਕੇਸ਼ਨ ਮਿਲੇਗੀ ਤਾਂ ਉਸ ਦੇ ਨਾਲ ਨੌਕਰੀ ਹਾਸਲ ਕਰਨਗੇ ਇਸ ਤੋਂ ਇਲਾਵਾ ਅਸੀਂ ਹੈਲਥ ਦੇ ਵਿੱਚ ਭਾਗ ਲਾ ਰਹੇ ਹਾਂ ਜਿਹੜੀਆਂ ਕਰੀਬ 8.5 900 ਦੀ ਕਰੀਬ ਜਿਹੜੀ ਬਣ ਚੁੱਕੀ ਹੈ ਔਰ ਉਸ ਦਿਨ ਬਹੁਤ سارے ਲੱਖਾਂ ਲੋਕ ਨੇ ਇਲਾਜ ਕਰ ਰਹੇ ਹੈਗੇ ਆ ਔਰ ਇਸ ਮਿਸ਼ਨ ਨੂੰ ਅਸੀਂ ਲੈ ਕੇ ਜਨਤ ਦੇ ਜਾਵਾਂਗੇ ਇੰਪਲਾਈਮੈਂਟ ਦੀ ਗੱਲ ਕਰਦੇ ਲੋਕ 45000 ਦੇ ਕਰੀਬ ਜਿਹੜੀਆਂ ਨੌਕਰੀਆਂ ਮਿਲੀਆਂ ਇਵਨ ਸਾਡੇ ਦਬਾਵੇ 'ਚ ਤਾਂ ਥੋੜਾ ਟੈਨ ਇਹ ਹੈ ਕਿਥੇ ਦੋ ਬੱਚੇ ਬਾਅਦ ਜਨਮ ਜਨਮ ਫੈਮਿਲੀ ਇਸ ਪਿੱਛੇ ਪਰਾਣੀਆਂ ਤੀਜੀ ਪੀੜੀ ਤੋ ਜਾਰੀਆਂ ਹਨ ਲੇਕਿਨ ਸਾਡੇ ਮਾਲਵੇ ਬਾਜੇ ਦੇ ਅੰਦਰ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਕਈ ਪਿੰਡ ਐਸੇ ਜਿਨ੍ਹਾਂ ਦੇ ਵਿੱਚੋਂ 5 5 7 7 ਲੜਕੇ ਦੇ ਇੱਕ ਪਿੰਡ ਦੇ ਵਿੱਚ ਜਿਹੜੇ ਉਹ ਆਪਣਾ ਨੌਕੀ ਤੇ ਲੱਗੇ ਹੋਏ ਆ ਸੋ ਇਸ ਕਰਕੇ ਜਿਹੜਾ ਅੱਜ ਦਾ ਸੜਾ ਫੁੜਨਾ ਪ੍ਰੈਸ میڈیا ਨੂੰ ਇਹੀ ਕੰਮ ਕਰੀ ਕਰਾਜਣਾ ਜਾਂਦਾ ਰਹੋ ਕਿ ਅੱਜ ਦਾ ਜਿਹੜਾ ਮੀਨਸ ਇਹ ਗਾ ਕਿ ਜਿਹੜਾ ਜਨਤਾ ਦੇ ਵਿੱਚ ਅਸੀਂ ਆਪਣੀ ਜਿਹੜੇ ਵਿਜ਼ਨ ਨੂੰ ਲੈ ਕੇ ਜਾਵਾਂਗੇ ਕਿਉਂਕਿ ਸਕੂਲ ਆਫ ਐਮਰਜੈਂਸੀ ਦੀ ਗੱਲ ਲੈ ਲੋ ਹੈਲਥ ਦੀ ਗੱਲ ਲੈ ਲੋ ਇੰਪਲॉयਮੈਂਟ ਦੀ ਗੱਲ ਲੈ ਲੋ ਔਰ ਕਸਾਨਾਂ ਦੇ ਪੱਧਰ ਵੀ ਤੁਸੀਂ ਦੇਖੋਗੇ ਜੋ ਸਾਡਾ ਸਪੋਇਕਰ ਲੋਕ ਗੰਨੇ ਦੇ ਭਾਅ ਸੀਗੇ ਟਾਈਮ ਸਾਨੂੰ ਉਹਨੂੰ ਬਤਾਣਾ ਔਰ ਗੰਨੇ ਦੀ ਅਦਾਇਗੀ ਅੱਜ ਤੱਕ ਕਦੀ ਵੀ ਸ਼ੂਗਰ ਮਿਲਾਂ ਦੇ ਵਿੱਚ ਕਦੀ ਨਹੀਂ ਹੋਈ ਰਾਜ ਤੱਕ ਇੱਕ ਵੀ ਪਿੰਡ ਨਹੀਂ ਟਾਈਮ ਟੂ ਡਾਇਰੈਕਟ ਸਾਨੂੰ ਕਰਿਆ ਟੂਰ ਪਲਾਜ਼ਮ ਚਕਣਾ ਔਰ ਬਹੁਤ ਸਰੀਆ ਸਰਕਾਰ ਆਪਕੇ ਦਰਵਾਜ਼ਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈਗਾ ਉਸ ਦੇ ਵਿੱਚ ਤੁਸੀਂ ਦੇਖੋ ਕਿ 42 ਤਰ੍ਹਾਂ ਦੀਆਂ ਸੁਵਿਧਾ ਹੈ ਬਹੁਤ سارے ਲੋਕ ਪਿੰਡਾਂ ਦੇ ਵਿੱਚ ਪੰਜਾਬਾ ਸੀ ਕੈਂਪ ਲੱਗੇ ਸੀ ਸੀਐਮ ਸਾਹਿਬੀਆਂ ਦੇ ਮਤਾਬਕ ਆ ਤੇ ਉਹਨਾਂ ਕੈਂਪਾਂ ਦੇ ਵਿੱਚ ਕੀ ਸੀਗਾ ਉਹਨਾਂ ਕੈਂਪਾਂ ਦੇ ਵਿੱਚ ਜਿਹੜਾ ਸਪੋਈ ਗਾ ਲੋਕ ਇਸੇ ਗਰੀਬ ਪਾਈਤੇ ਦਾ ਸੀਗਾ ਗਲਤ ਪਾਈਤੇ ਦਾ ਸਾਡੀ ਬਣਿਆ ਸੀ ਸ਼ੁਰੂ ਕਾਲ ਤੋਂ ਮੌਕੇ ਤੇ ਬਣਾਇਆ ਹੈਂਡੀਕੈਪ ਜਿਹੜੇ ਸੀਗੇ ਉਹਨਾਂ ਦੇ ਸਾਡੀ ਬਣਾਏ ਇਸੇ ਤਰ੍ਹਾਂ ਕੋ ਪੈਨਸ਼ਨ ਸੀ ਦਿਵਾ ਦੀ ਜਿਹੜੇ ਬਜ਼ੁਰਗ ਸੀਗੇ ਉਹਨਾਂ ਲਈ ਬੁਢਾਪਾ ਪੈਨਸ਼ਨ ਸੀਗੇ ਉਹ ਸਾਰਾ ਅਸੀਂ ਜਿਹੜਾ ਮੌਕੇ ਦੇ ਉੱਤੇ ਜਿਹੜਾ ਸੀਗਾ ਇਹਨਾਂ ਦਾ ਕੀਤਾ ਹੈਗਾ ਸੋ ਇਸ ਕਰਕੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਐਸੇ ਆ ਜਿਨ੍ਹਾਂ ਦੇ ਵਿੱਚ ਕਈ ਵਾਰ ਤਾਂ ਐਸੇ ਪ੍ਰੋਗਰਾਮ ਆ ਜਾਂਦੇ ਸੀਐਮ ਸਾਹਿਬ ਐਨੇ ਆਰਡਰ ਕਰ ਦਿੰਦੇ ਆ ਜਨਤਾ ਦੇ ਹਿੱਤ ਦੇ ਭਲੇ ਦੀ ਕਮਾਂ ਦੇ ਕਿਸ ਕਿਸੇ ਨੂੰ ਸਾਨੂੰ ਪਤਾ ਨਹੀਂ ਲੱਗਦਾ ਕਿ ਅੱਜ ਕਿਹੜਾ ਹੋ ਗਿਆ ਪੈਸੇ ਕੰਮ ਜਿਹੜੇ ਅਨਗਿਣਿਤ ਕੰਮ ਹੈ ਜਿਨ੍ਹਾਂ ਦਾ ਕੋਈ ਲਿਸਟ ਹੀ ਨਹੀਂ ਹੈਗੀ ਸੋ ਇਸ ਕਰਕੇ ਅਸੀਂ ਜੋ ਸੀਐਫ ਸਰ ਦਾ ਅਜ ਦਾ ਬਿਟਰਸੀ ਹੋ ਰਾਇ ਨਾ ਇਹ ਹੀ ਮਕਸੂਦ ਸੀ ਕਿ ਆਪਣੀ ਜਿਹੜੀਆਂ ਪਾਲਿਸੀ ਜੋ ਦੋ ਸਰ ਦੇ ਕੀਤੇ ਹੋਏ ਕੰਮਾਂ ਉਹਨਾਂ ਨੂੰ ਜਨਤਾ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਭਾਰੇ ਗਿਲਤੀ ਦੇ ਵਿੱਚ ਜਿਹੜਾ ਜੰਦਰ ਲੋਕ ਸਭਾ ਦੀ ਸੀਟ ਅਸੀਂ ਜਿੱਤਾਂਗੇ ਔਰ ਜਿਹੜਾ ਜਿਵੇਂ ਜਿਵਨੀ ਚੋਣ ਦੇ ਵਿੱਚ ਅਸੀਂ 50 ਸਾਲ ਦਾ ਸਰਕਾਰ ਤੋੜਿਆ ਸੀ ਉਹ ਇਵੇਂ ਹੀ ਹੋਗਾ ਔਰ ਸਾਡੇ ਸਾਡੇ ਵਰਕਰ ਸਾਥੀ ਐਮਐਲਏ ਸਹਿਮਾਨਸ ਹਲਕਾਂ ਚਾਰਜਸ ਬਲਾਕ ਕੋਰਾਂਜ ਸਾਰੇ ਅੱਜ ਹਾਜ਼ਰ ਵੀ ਹੋਏ ਸੀਗੇ ਔਰ ਸੀਐਮ ਸਾਹਿਬ ਦੇ ਜਿਹੜਾ ਮੀਟਿੰਗ ਵੀ ਐਟੈਂਡ ਕੀਤੀ ਔਰ ਸਾਰਿਆਂ ਦਾ ਇਹ ਸੀਗਾ ਕਿ ਤਕੜੇ ਹੋ ਕੇ ਡਟ ਕੇ ਜਿਹੜਾ ਆਪਾਂ ਇਸ ਜੀਤ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਔਰ ਭਾਰੀ ਗੰਤੀ ਦੇ ਵਿੱਚ ਜਿਹੜੀ ਅਸੀਂ ਜਿੱਤ ਹਾਸਲ ਕਰੀ ਧੰਨਵਾਦ ਅੱਛਾ ਬਕਰਤੀ ਤੁਸੀਂ ਕਹਿ ਰਹੇ ਹੋ ਕਿ ਜਲੰਧਰ ਦੇ ਵਿੱਚ ਅਸੀਂ ਜਲੰਧਰ ਸੀਟ ਨੂੰ ਬਹੁਤ ਜ਼ਿਆਦਾ ਜਿੱਤਾਂਗੇ ਪੰਮਾ ਦੇ ਨਾਮ ਜਿੱਤਾਂਗੇ ਪਹਿਲਾਂ ਪੂਰੀ ਪਾਰਟੀ ਆ ਕੇ ਜਲੰਧਰ ਦੇ ਵਿੱਚ ਸੀ ਇੱਕ ਤੁਸੀਂ ਇੱਕ ਐਮਐਲਏ ਨੂੰ ਹੈਪੀ ਨੂੰ ਜ਼ਰੂਰ ਦੀ ਕੋਸ਼ਿਸ਼ ਕੀਤੀ ਹੁਣ ਲੱਗਦਾ ਕਿ ਕਿੰਨੇ ਕੰਮ ਤੇ ਆਇਆ ਸੀ ਕਾਫੀ ਕਿਉਂਕਿ ਸਾਰੀ ਪੂਰੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਜੇਕਰ ਉਹ ਟੀਮ ਆ ਗਈ ਸੀ ਬੀਜੇਪੀ ਨੂੰ ਲੱਗਦਾ ਇੱਕ ਸੈਕਿੰਡ ਕਾਂਗਰਸ ਦੀ ਗੱਡੀ ਕਿਸਾਰੇ ਸਾਰੀ ਲੱਗਦਾ ਤੁਸੀਂ ਦੱਸ ਪਾਉਂਗੇ ਕਿਉਂਕਿ ਜਿਹੜੇ ਤੁਹਾਡੇ ਵਿਨਿੰਗ ਕੈਂਡੀਡੇਟ ਸੀਗੇ ਉਹ ਬੀਜੇਪੀ ਦੇ ਵਿੱਚ ਚਲ ਗਏ ਆਈਆਂ ਤੇ ਹੁਣ ਜਿਹੜੇ ਕੈਂਡੀਡੇਟ ਉਤਾਰ ਰਹੇ ਹੋ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਪੂਰੇ ਦੇਸ਼ ਚਿਤਕ ਪਾਰਟੀ ਜਿਹੜੇ ਜ਼ਾਤ ਪਾਸੇ ਤੋਂ ਅਰੰਭੋਂ ਬੁੜਕੇ ਗੱਲ ਕਰਦੀ ਹੈ 90% ਜਿਹੜੇ ਬਿੱਲ ਮਾਫ ਹੈ 90% ਲੋਕਾਂ ਦੇ ਬਿੱਲ ਮਾਫ ਹੈ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿ ਜੀਵਨਦਾਤ ਭਾਈ ਸਰਦਾ ਜਿਸ ਜੀਵਨਦਾਤ ਸਧਾਰਨ ਦੀ ਚਰਚ ਦੀ 2 ਏਕੜ ਜ਼ਮੀਨ ਹੈ ਉਹ ਵੀ ਕਹਿ ਰਿਹਾ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਔਰ OBC ਵਾਲਾ ਕੋਈ ਤੁਸੀਂ ਉਹ ਵੀ ਕਹਿ ਰਿਹਾ ਆਮ ਆਦਮੀ ਪਾਰਟੀ ਨੂੰ ਸਿਰਫ ਜਿਹੜੇ ਅਸੀਂ ਆਪਣੇ ਕੰਮਾਂ ਦੇ ਹਿਸਾਬ ਤੇ ਵੋਟ ਲੈਣੀ ਹੈ। ਇਹਨਾਂ ਕੈਂਡੀਡੇਟਸ ਜਿਹੜੇ ਚਲੇ ਗਏ ਐ ਇਹਨਾਂ ਦਾ ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਹੈਗਾ ਜਿਹੜਾ ਕੈਂਡੀਡੇਟ ਜਿਹੜਾ ਤੁਸੀਂ ਹੁਣ ਲੈ ਕੇ ਆ ਰਹੇ ਕੈਂਡੀਡੇਟ ਅਸੀਂ ਸਾਡੇ ਚਰਚਾ ਤੁਹਾਡੇ ਨਾਮ ਦੀ ਚੱਲ ਰਹੀ ਹੈ ਸਾਡੇ ਲੀਡਰਸ਼ਿਪ ਜਿਹੜੀ ਨਾ ਉਹਨਾਂ ਦਾ ਫੈਸਲਾ ਕਰੇ ਕਿ ਕਿਹੜਾ ਕੈਂਡੀਡੇਟ ਹੈ ਉਹਨਾਂ ਨੇ ਥੋੜੇ ਦਿਨਾਂ ਦੇ ਵਿੱਚ 2-4 ਦਿਨ ਦੇ ਵਿੱਚ ਵਿੱਚ ਜਲਦੀ ਕੈਂਡੀਡੇਟ ਜਿਹੜਾ ਸਰ ਚਰਚਾ ਤੁਹਾਡੇ ਨਾਮ ਦੀ ਵੀ ਚੱਲ ਰਹੀ ਹੈ ਉਹਦਾ ਉਹਦੇ ਨਾਲ ਕੋਈ ਫਰਕ ਕੋਈ ਪਾਰਟੀ ਕਹਿੰਦਾ ਜਿਹੜੇ ਤੁਹਾਡੇ ਨਾਲ ਕੋਈ ਛੋੜਾ ਕਰਕੇ ਚੱਲेंगे ਆ ਉਹ ਛੋੜਾ ਉਹਦੇ ਨਾਲ ਕੋਈ ਨਹੀਂ ਤੁਸੀਂ ਦੇਖੋ ਜਨਤਾ ਇਸ ਚੀਜ਼ ਨੂੰ ਜੇ ਆਪਾਂ ਪ੍ਰੈਕਟੀਕਲੀ ਕਰ ਕਰੀਏ ਥੋੜੇ ਪੱਤਰਕਾਰ ਵੀ ਬੈਠੇ ਤੁਸੀਂ ਵੀ ਵੋਟਰਸ ਪੰਜਾਬ ਦੇ ਰਹੇ ਵੇ ਲੋ ਦੇਸ਼ ਦੇ ਰਹੇ ਵੇ ਤੁਸੀਂ ਦੇਖੋ ਕੋਈ ਇਹ ਚੀਜ਼ ਨਹੀਂ ਪਸੰਦ ਕਰਦਾ ਚਾਹੇ ਕੋਈ ਵੀ ਹੋਵੇ ਮੈਂ ਉਹਨਾਂ ਦੀ ਵੀ ਗੱਲ ਕਰਦਾ ਚਾਹੇ politcal ਲੋਕ ਜਿਹੜੀ ਇੱਕ ਦੂਜਾ ਹਿਲਜੁਲ ਕਰ ਰਹੇ ਇਧਰੋਂ ਬਦਲਾ ਬਣੀ ਲੋਕਾਂ ਦੀ ਜਿਹੜੀ ਇਹ ਪਸੰਦ ਨਹੀਂ ਹੈਗੀ ਵੋਟਰ ਸਰਕਲ ਬਹੁਤ ਸਿਆਣਾ ਹੋ ਗਿਆ ਉਹ ਦੇਖਦਾ ਵੀ ਇਹ ਤਾਂ ਹਿਲਜੁਲ ਹੋ ਰਹੀ ਹੈ ਇਸ ਕਰਕੇ ਲੋਕ ਇਹ ਚਿੰਤਤ ਹਨ ਇਸ ਤੇ ਵੀ ਕਿ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਹੈ ਸਮਾਂ ਬੜਾ ਥੋੜਾ ਸੀ 9 ਮਹੀਨੇ ਪਹਿਲਾਂ ਸੀਗਾ ਔਰ ਲੋਕਾਂ ਨੇ ਪਹਿਲੋ ਆਮ ਆਦਮੀ ਪਾਰਟੀ ਦੇ ਬਿਹਾਵ ਤੇ ਵੋਟ ਪਾਈ ਪਾਰਟੀ ਨੂੰ ਲੋਕ ਵੋਟ ਪਾਉਂਦੇ ਕੈਂਡੀਡੇਟਸ ਠੀਕ ਹੈ ਜਿਹੜਾ ਹੈ ਲੇਕਿਨ ਜੋ ਪਾਰਟੀ ਹਮੇਸ਼ਾ ਵੱਡੀ ਵੀ ਮਾ ਹੁੰਦੀ ਪਾਈ ਸਕੂਲ ਐਮੀਨਸ ਦੀ ਗੱਲ ਕੀਤੀ ਤੁਸੀਂ ਵਿਧਾਇਕ ਦਾ ਸਟਾਫਰ ਸੰਬੰਧ ਕਰ ਜਨਰਲ ਦੇ ਕਪਾਹੁਰ ਚਾਹ ਰਿਹਾ ਤੁਹਾਨੂੰ ਖਾਦ ਬਹੁਤ ਅੱਛਾ ਬੰਦਾ ਹੈ ਬਾਕੀ ਹਲਕੇ ਜਿਵੇਂ ਬੰਦੇ ਆ ਤਿਆਰੀ ਹੋ ਰਹੀ ਹੈ ਉਹ ਬਹੁਤ ਜਦੋਂ ਹੈ ਗਰਤਾਰ ਗਰਤਾਰ ਪਰ ਸੀਰੀਅਸ ਕਰੇ ਸਕੂਲ ਗਵਰਨਮੈਂਟ ਗਵਰਨਮੈਂਟ ਸਰ ਜਲੰਧਰ ਦੇ ਉਮੀਦਵਾਰ ਲਈ ਚਾਚਾ ਤੁਹਾਡੇ ਨਾਮ ਦੀ ਵੀ ਹੋ ਰਹੀ ਹੈ ਜੇ ਤੁਹਾਨੂੰ ਪਾਰਟੀ

ਲੇਕਿਨ ਉਸ ਦੇ ਵਿੱਚ ਜੋ ਹਮੇਸ਼ਾ ਕਿਸੇ ਦੀ ਆਵਾਜ਼ ਤੋਂ ਦਬਾਇਆ ਨਹੀਂ ਜਾ ਸਕਦਾ ਉਹਨਾਂ ਦੇ ਨਾਲ ਜਿਹੜਾ ਜੋ ਜੇਲ੍ਹ ਚ ਉਹਨਾਂ ਨੂੰ ਭੇਜਿਆ ਜਨਤਾ ਹੋਰ ਜੁੜੀ ਹੈ ਸਾਡੇ ਨਾਲ ਕੋਈ ਐਸੀ ਗੱਲ ਨਹੀਂ ਹੈ ਕਿ ਠੀਕ ਹੈ ਸ਼ੇਰ ਵੇਖੋ ਐ ਨੇਤਰ ਕੇ ਮੈਦਾਨ ਚ ਫੇਰ ਆਵੇਗਾ ਥੋੜੇ ਸਮੇਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਵੱਡੇ ਵੱਡੇ ਲੀਡਰ ਜਦੋਂ ਜੇਲ੍ਹ ਦੇ ਵਿੱਚੋਂ ਵਾਪਸ ਆਉਂਦੇ ਨੇ ਕਿਸੇ ਵੀ ਤਰੀਕੇ ਦੀ ਕੋਈ ਟਿੱਪਣੀ ਨਹੀਂ ਮਿਲਦੀ ਨਾ ਕਿੰਦ ਕੇਦਰੀਵਾਲ ਉੱਤੇ ਅਤੇ ਨਾ ਹੀ ਕਿਸੇ ਹੋਰ ਉਤਾਲੇ ਦੇ ਉੱਤੇ ਸਾਡੇ ਚੋਂ ਸਾਡੇ ਤੇ ਜਿਹੜਾ ਬੰਦਾ ਆਇਆ ਕੋਈ ਇੱਕ ਸਾਡੇ ਤੇ ਆਪਣਾ ਸੁਨਿਸ਼ਚਿਤ ਸਾਡੇ ਸਾਡੇ ਜਿਵੇਂ ਆ ਰਿਹਾ ਹੈ ਕਿਸੇ ਦਾ ਜਵਾਬ ਨਹੀਂ ਮਾਉਂ ਕਹਿੰਦੇ ਕਿਹੜਾ ਦੱਸ ਸਰ ਮਤਲਬ ਚੱਡਾ ਜੀ ਦਾ ਵੀ ਕਹਿੰਦੇ ਕਿ ਬੀਜੇਪੀ ਵੱਲੋਂ ਉਹਦੇ ਪਰ ਆਏ ਆਏ ਲੋਕ ਮੈਂ ਸਰ ਕਦੋਂ ਤੱਕ ਹੂਮੀਦਵਾਰ ਲਾਣੇ ਜਾ ਸਕਦੇ ਤੁਮ ਔਫ ਚਲ 3-4 ਦਿਨ ਦੇ ਵਿੱਚ ਵਿੱਚ ਜਿਹੜਾ ਬਹੁਤ ਆ ਜੋ ਪਾਰਟੀ ਫੈਸਲ ਹੈ ਮੈਂ ਕਿ ਬਹੁਤ ਅੱਛਾ ਮਹਿਸੂਸ। ਅੱਜ ਮੀਟਿੰਗ ਹੋਈ ਹੈ ਸੀਐਮ ਮਾਨ ਹੋਣਾ ਨੇ ਕਿ ਹੋਰ ਵੀ ਜਿਹੜੇ ਬਹੁਤ ਸਾਰੇ ਐਮਐਲਏ ਤੇ ਤੁਹਾਡੀ ਪਾਰਟੀ ਦੇ ਆ ਉਹ ਵੀ ਰੜਾਉਂਦੇ ਨੇ ਤੇ ਬਹੁਤ ਜ਼ਿਆਦਾ ਜਿਹੜੇ ਉਹ ਵੀ ਰੜਾਉਂਦੇ ਕੋਈ ਨਹੀਂ ਆਉਂਦਾ ਜੀ ਸਭ ਚੜ ਦੀ ਗੱਲ ਬਸ ਇਹ ਆ ਪਾਰਟੀ ਸੁਧਾਰ ਦੇ ਮਤੇ ਦਾ ਰੜਾਉਂਦੇ ਨੇ ਤੁਹਾਡੇ ਤੋਂ ਕੀ ਚਾਹਣਾ ਹੁੰਦਾ ਹੈ। ਇਹ ਗੁਰਦੁਆਰੇ ਮੱਖਾਂ ਕਿ ਕਿਸ ਦਾ ਭਾਗ ਚੜ ਜਾਂਦਾ ਹੈ। ਨਹੀਂ ਉਹ ਵੇਖੋ ਹਰ ਬੰਦੇ ਦੀ ਆਪਣੀ ਚੀਜ਼ ਹੈ। ਸਰ ਸੀਐਮ ਖੇਤਰ ਤੋਂ ਹੁੰਦੇ ਆ। لیکن ਸਾਡੇ ਤਾਂ ਆਮ ਆਦਮੀ ਪਾਰਟੀ ਦੇ ਅੱਪਰ ਸਾਲ ਵਿੱਚ ਮੀਟਿੰਗ ਕੀਤੀ ਗਿਆ ਕਿ ਖਾਸ ਸਦੈਂਤਾ ਕੀ ਦਿੱਤੀਆਂ ਗਿਆ 30 ਕਿਵੇਂ ਕਰ ਚੜ੍ਹਦੀ ਕਲਾ ਲਈ ਚੜ੍ਹਦੀ ਕਲਾ ਲਈ ਹਰਤਾ ਕਿ ਵੱਡੀ ਲੀਡ ਦੇ ਵਿੱਚ ਜਿੱਤਾਂਗੇ ਸਾਰੇ ਵਰਕਰਸ ਐਮ ਐਲ اے ਸਹਿਮਾਨ ਇਕਜਟ ਹੋ ਕੇ ਕੰਮ ਕਰੇ ਔਰ ਚੜ੍ਹਦੀ ਕਲਾ ਉਹ ਤਾਂ ਗੱਲ ਪੁਰਾਣੀ ਹੋ ਗਈ ਉਹਨਾਂ ਦੀ ਨਵੀਂ ਨੀਤੀ ਬਣਾਈ ਕਿਉਂਕਿ ਸਰ ਕੰਮਾਂ ਦੀ ਗੱਲ ਕੀਤੀ ਜਾਵੇ ਸਾਡੇ ਅਸੀਂ ਤਾਂ ਆਪਣੀ ਪਾਰਟੀ ਦੀ ਗੱਲ ਕਰਾਂਗੇ ਮੈਂ ਤੁਹਾਡੀ ਭਾਜੀ ਦੀ ਗੱਲ ਕਰਾਂ ਸਾਡੇ ਸਾਡੇ ਨੀਤੀ ਬਣਾਈਏ ਸੱਤੀ ਕਲਾਸੀਆਂ ਦਾ ਸਾਡੇ ਸਾਰੇ ਸੁਣੋ ਤੇ ਮੇਰੇ ਬੇਤ ਵੀ ਸੁਣਦਾ ਹੈ ਰਾਣਨੀਤੀ ਵੀ ਸੁਣਨ ਦੀ ਗੱਲ ਤਕੜੇ ਹੋ ਕੇ ਇਕਜਟ ਹੋ ਕੇ ਪਰਿਵਾਰ ਦੀ ਤਰ੍ਹਾਂ ਦੇ ਪਹਿਲਾਂ ਦੱਸੋ ਘਰਾਂ ਦੇ ਦਿੱਤੀ ਹੈ ਅਸੀਂ ਆਪਣੇ ਪਾਲਿਸੀਜ਼ ਨੂੰ ਲੋਕਾਂ ਦੇ ਵਿੱਚ ਕਰਾਈ ਕਰਾਂਗੇ ਸਕੂਲ ਆਫ ਫੈਮਿਨਸ ਇੰਪਲੋਇਮੈਂਟ ਮਹੱਲਾ ਕਲੀਨਿਕਸ ਆਸਾਨਾਂ ਦੇ ਪ੍ਰਤੀ ਅਸੀਂ ਜੋ ਕਿਹਾ ਔਰ ਵਧਣੇ ਕਰਨ ਜੋ ਕਿਦਾ ਬੇਲੀ ਦੇ ਬਿੱਲ ਜੋ 0a ਇਹ ਹੈ ਰਣਨੀਤੀ ਹੈ ਇਹ ਆਪਣੀ ਪਾਲਿਸੀ ਬਣ ਗਈ ਪਰ ਸਰ ਤੋਂ